ਟੀਮ ਹੈ, ਇਹਨਾਂ ਨੇ ਇੱਕ ਬੜੇ ਹੀ ਸਨਸਨੀਖੇਜ਼ ਅਤੇ ਅ, ਘਿਨੌਣੇ ਮਰਡਰ ਕੇਸ ਨੂੰ ਟਰੇਸ ਕੀਤਾ ਹੈ ਤੇ ਸਾਰੇ ਅਕਿਊਜ਼ਡ ਨੂੰ ਫੜਿਆ ਹੈ। ਇਹ ਇੱਕ ਅਜਿਹਾ ਕੇਸ ਹੈ ਜੋ ਜਿਹਦੀਆਂ ਡਿਟੇਲਸ ਸਹੀ ਤਰੀਕੇ ਦੇ ਨਾਲ, ਸਹੀ ਤੌਰ ਦੇ ਵਿੱਚ ਦਿਲ ਦਹਿਲਾ ਦੇ- ਲੈਣ ਵਾਲੀਆਂ ਨੇ। ਅ, ਸਭ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਪੁਲਿਸ ਸਰਹਿੰਦ ਥਾਣੇ ਦੇ ਵਿੱਚ ਅ, ਉੱਨੀ ਤਰੀਕ ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਸੁਖਜੀਤ ਸਿੰਘ ਨਾਮ ਦਾ ਬੰਦਾ, ਜੋ ਸਾਨੀਪੁਰ ਦਾ ਰਹਿਣ ਵਾਲਾ ਸੀਗਾ, ਉਹ ਮਿਸਿੰਗ ਹੋ ਗਿਆ ਹੈ। ਉਹਦੇ ਪਰਿਵਾਰ ਵੱਲੋਂ, ਉਹਦੀ ਵਾਈਫ ਵੱਲੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ। ਇਹਦੀ ਅਸੀਂ ਮਿਸਿੰਗ ਦੀ ਰਪਟ ਪਾਈ ਸੀਗੀ ਤੇ ਇਹਦੀ ਜੋ ਅੱਗੇ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਗਈ ਸੀਗੀ। ਉਸ ਤੋਂ ਬਾਅਦ ਅ, ਜਦੋਂ ਇਹਦੀ ਸਰਚ ਕੀਤੀ ਗਈ ਤਾਂ ਸਰਹਿੰਦ ਨਹਿਰ, ਅ, ਜਿਹੜਾ ਸਾਨੀਪੁਰ ਨਹਿਰ ਜਿਹੜੀ ਪਟਿਆਲਾ ਰੋਡ ਵੱਲ ਸੜਕ ਜਾਂਦੀ ਹੈ, ਉੱਥੇ ਇਹਦਾ ਮੋਟਰਸਾਈਕਲ ਤੇ ਕੁਛ ਦੂਰ ਇਹਦੀਆਂ ਚੱਪਲਾਂ ਤੇ ਇਹਦਾ ਫੋਨ ਫੋਨ ਇਹਦਾ ਦੱਬਿਆ ਹੋਇਆ ਸੀਗਾ ਇੱਕ ਪੇੜ ਦੇ ਥੱਲੇ, ਉਸ ਚੀਜ਼ ਦੀ ਰਿਕਵਰੀ ਹੋਈ ਸੀਗੀ। ਪਰ ਇਸ ਚੀਜ਼ ਤੋਂ ਇਹ ਗੱਲ ਅ, ਸ਼ੱਕੀ ਜਾਪਦੀ ਸੀਗੀ ਕਿਉਂਕਿ ਅ, ਜੋ ਸੀਨ ਆਫ ਕ੍ਰਾਈਮ ਸੀਗਾ, ਜਿੱਥੋਂ ਇਹ ਬੰਦਾ ਮਿਸਿੰਗ ਹੋਇਆ ਸੀਗਾ, ਉਹ ਚੀਜ਼ ਨਾਲ ਉਹਦੇ ਘਰਦਿਆਂ ਨੂੰ ਤੇ ਪੁਲਿਸ ਨੂੰ ਵੀ ਸ਼ੱਕ ਹੋਣ ਲੱਗ ਗਿਆ ਕਿ ਸ਼ਾਇਦ ਇਸ ਮਾਮਲੇ ਦੇ ਵਿੱਚ ਕੁਝ ਹੋਰ ਗੱਲ ਹੈ। ਅ, ਚੌਵੀ ਤਰੀਕ ਨੂੰ ਇਹਦੀ ਅ, ਤਿੰਨ ਸੌ ਛਿਆਲੀ ਦਾ ਪ- ਪਰਚਾ ਦਰਜ ਕਰ ਦਿੱਤਾ ਸੀਗਾ ਬ- ਅ, ਬਾਨਵੇਂ number F I R Sirhind ਥਾਣੇ- ਥਾਣੇ ਦੇ ਵਿੱਚ। ਇਹ ਤਾਂ ਕੀਤੀ ਗਈ ਸੀਗੀ ਕਿਉਂਕਿ ਉਹ ਬੰਦਾ ਜਿਹੜਾ ਹੈਗਾ ਕਿਤੇ ਮਿਲ ਨਹੀਂ ਰਿਹਾ ਸੀਗਾ ਤੇ ਮਿਸਿੰਗ ਲੱਗ ਰਿਹਾ ਸੀ ਤੇ ਉਹਦੀ ਫੈਮਿਲੀ ਨੂੰ ਪੂਰਾ ਸ਼ੱਕ ਸੀਗਾ ਵੀ ਇਹਦੇ ਵਿੱਚ ਕੋਈ ਅ, ਅ, ਗੜਬੜ ਹੈ। ਤੇ ਬੜੇ ਹੀ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਅ, ਫਤਿਹਗੜ੍ਹ ਸਾਹਿਬ ਪੁਲਿਸ ਦੀ ਜੋ ਟੀਮ ਹੈ, ਉਹਨਾਂ ਨੇ ਇਸ ਬੰਦੇ ਦੀ ਭਾਲ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਜਦੋਂ ਭਾਲ ਸ਼ੁਰੂ ਕੀਤੀ ਤਾਂ ਡੀਐਸਪੀ ਪੀਪੀਆਈ ਗੁਰਬੰਸ ਬੈਂਸ ਦੀ ਟੀਮ ਨੇ ਇਹ ਗੱਲ ਇਸਟੈਬਲਿਸ਼ ਕਰਤੀ ਸੀਗੀ ਕਿ ਮਰਨ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਤੋਂ ਇਹ ਇੱਕ ਗੁਰਪ੍ਰੀਤ ਨਾਮ ਦੇ ਬੰਦੇ ਦੇ ਨਾਲ ਇਨ ਟੱਚ ਸੀਗਾ, ਜੋ ਕਿ ਹੁਸੈਨਪੁਰ ਦਾ ਰਹਿਣ ਵਾਲਾ ਸੀਗਾ। ਇਹ ਜਿਹੜਾ ਗੁਰਪ੍ਰੀਤ ਨਾਮ ਦਾ ਬੰਦਾ ਸੀਗਾ, ਇਹ ਇਸ ਨੂੰ ਸ਼ਰਾਬ ਪਿਲਾਉਂਦਾ ਹੁੰਦਾ ਸੀਗਾ। ਇਹਨੂੰ ਥੋੜ੍ਹੇ ਬਹੁਤ ਪੈਸੇ ਦੋ ਸੌ, ਤਿੰਨ ਸੌ, ਪੰਜ ਸੌ ਦੇ ਕੇ ਅ, ਸ਼ਰਾਬ ਲਈ ਬੁਲਾ ਲੈਂਦਾ ਹੁੰਦਾ ਸੀ। ਇਸ ਗੱਲ ਤੋਂ ਇਹਦੇ ਘਰ ਦੇ ਬਹੁਤ ਦੁਖੀ ਸੀਗੇ, ਇਹਦੀ ਵਾਈਫ ਬਹੁਤ ਦੁਖੀ ਸੀ। ਇਸ ਗੱਲ ਤੇ ਇਹਦੀ ਵਾਈਫ ਨੇ ਜਿਹੜਾ ਹੈ ਗੁੱਸਾ ਵੀ ਜ਼ਾਹਰ ਕੀਤਾ ਸੀਗਾ। ਜਦੋਂ ਸਾਨੂੰ ਇਸ ਗੱਲ ਦਾ ਪਤਾ ਚੱਲਿਆ ਤੇ ਅਸੀਂ ਗੁਰਪ੍ਰੀਤ ਸਿੰਘ ਬਾਰੇ ਹੋਰ ਇਨਵੈਸਟੀਗੇਟ ਕਰਨ ਲੱਗੇ ਤਾਂ ਇਹ ਪਤਾ ਚੱਲਿਆ ਕਿ ਗੁਰਪ੍ਰੀਤ ਸਿੰਘ ਮਰ ਚੁੱਕਾ ਹੈ। ਉਹਦੀ ਮੌਤ ਦਾ ਅ, ਜੋ ਵੇਰਵਾ ਦਿੱਤਾ ਗਿਆ ਉਹਦੇ ਘਰਦਿਆਂ ਵੱਲੋਂ, ਇਹ ਦਿੱਤਾ ਗਿਆ ਕਿ ਉਹ ਐਕਸੀਡੈਂਟ 'ਚ ਮਰ ਗਿਆ ਤੇ ਤਿੰਨ ਸੌ ਚਾਰ ਇਹਦਾ ਜਿਹੜਾ ਪਰਚਾ ਵੀ ਹੈ ਉਹ ਬਸੰਤਪੁਰ ਚੌਂਕੀ 'ਚ ਦਰਜ ਹੈ। ਜਦੋਂ ਉੱਥੇ ਅਸੀਂ ਡੀਪਲੀ ਇਨਵੈਸਟੀਗੇਟ ਕਰਨ ਲੱਗੇ ਤੇ ਉੱਥੇ ਅਸੀਂ ਸਾਰਾ ਫੋਰੈਂਸਿਕ ਰਿਕਾਰਡ ਕਢਾਇਆ ਤਾਂ ਇਹ ਮਾਮਲਾ ਬਹੁਤ ਹੀ ਸ਼ੱਕੀ ਲੱਗਣ ਲੱਗਿਆ ਤੇ ਇਹ ਗੱਲ ਕਲੀਅਰ ਹੋ ਗਈ ਕਿ ਜਿਹੜਾ ਮਰਨ ਵਾਲਾ ਬੰਦਾ ਸੀਗਾ ਉਹ ਗੁਰਪ੍ਰੀਤ ਨਹੀਂ ਸੀ। ਤੇ ਜਦੋਂ ਉਹਦੀ ਫੋਟੋਜ਼ ਦੀ ਬਾਡੀ ਦੀ ਸ਼ਨਾਖਤ ਜਿਹੜੀ ਹੈ ਸੁਖਦੀਪ ਦੀ ਫੈਮਿਲੀ ਤੋਂ ਜੀਵਨਜੋਤ ਕੌਰ, ਉਹਦੀ ਵਾਈਫ, ਉਹਦੀ ਸਿਸਟਰ ਤੇ ਮਦਰ ਤੋਂ ਕਰਾਈ ਗਈ ਤਾਂ ਉਹਨਾਂ ਨੇ ਕਲੀਅਰ ਤੌਰ ਤੇ ਉਹ ਪਛਾਣਿਆ ਕਿ ਇਹ ਜਿਹੜਾ ਹੈਗਾ ਅ, ਇਹ ਸਾਡਾ ਬੇਟਾ ਹੈ। ਤੇ ਇਸ ਇਹਦੇ ਵਿੱਚ ਵੀ ਕਈ ਫੋਰੈਂਸਿਕ ਟੂਲਸ ਦੀ ਵਰਤੋਂ ਕੀਤੀ ਗਈ ਸੀਗੀ।
ਅ, ਇੱਕ ਬੜਾ ਕਲੀਅਰ ਐਵੀਡੈਂਸ, ਕਿਉਂਕਿ ਬਾਡੀ ਇੰਨੀ ਬੁਰੀ ਤਰੀਕੇ ਨਾਲ ਇਹਨਾਂ ਨੇ ਮੈਂਗਲ ਕੀਤੀ, ਇੰਨੀ ਬੁਰੀ ਤਰੀਕੇ ਦੇ ਨਾਲ ਬਾਡੀ ਨੂੰ ਡਿਸਟਰੋਏ ਕੀਤਾ ਤਾਂ ਜੋ ਉਹਦੀ ਸ਼ਨਾਖਤ ਦੇ ਵਿੱਚ ਪੁਲਿਸ ਸ਼ਨਾਖਤ ਨਾ ਕਰ ਸਕੇ। ਇਹ ਇਹਨਾਂ ਦਾ ਇੱਕ ਸੋਚੀ ਸਮਝੀ ਸਾ- ਸਾਜ਼ਿਸ਼ ਸੀ ਤਾਂ ਕਿ ਇਹ ਅ, ਅ, ਜਿਹੜਾ ਪੁਲਿਸ ਨੂੰ ਮਿਸਗਾਈਡ ਕਰ ਸਕਣ, ਉਹਦੀ ਸ਼ਕਲ ਬਿਲਕੁਲ ਮੈਂਗਲ ਕਰਤੀ। ਤੇ ਦੂਜੀ ਗੱਲ, ਜਿਸ ਗੱਲ ਤੇ ਪੁਲਿਸ ਨੇ ਕਾਰਵਾਈ ਕਰਨੀ ਹੁੰਦੀ ਹੈ ਕਿ ਫੈਮਿਲੀ ਮੈਂਬਰਸ ਹੀ ਆ ਕੇ ਸ਼ਨਾਖਤ ਕਰਦੇ ਨੇ, ਇਸ ਕੇਸ 'ਚ ਉਹਦੀ ਫੈਮਿਲੀ ਹੀ ਉਹ ਕਨਸਪੀਰੇਟਰ ਹੈ, ਹਮ ਮਸ਼ਵਰਾ ਸੀ। ਉਹਨਾਂ ਨੇ ਆ ਕੇ ਉੱਥੇ ਕਹਿਤਾ, ਉਹਦੀ ਵਾਈਫ ਨੇ ਆ ਕੇ ਉੱਥੇ ਰਿਕਾਰਡ ਲਿਖਾਤਾ, ਬਿਆਨ ਵੀ ਲਿਖਾਤਾ ਕਿ ਜੀ ਇਹ ਮੇਰਾ ਹਸਬੈਂਡ ਹੈ। ਤਾਂ ਇਸ ਤਰੀਕੇ ਦੇ ਨਾਲ ਜੋ ਪੂਰੇ ਇਸ ਕੇਸ ਦਾ ਖੁਲਾਸਾ ਹੋਇਆ, ਉਹ ਇਹ ਅਸਲ ਦੇ ਗੱਲ ਅ, ਅਸਲ 'ਚ ਗੱਲ ਇਹ ਨਿਕਲੀ ਕਿ ਜਿਹੜਾ ਗੁਰਪ੍ਰੀਤ ਸਿੰਘ ਸੀ, ਉਹਨੇ ਆਪਣੀ ਮੌਤ ਫੇਕ ਕੀਤੀ, ਉਹਨੇ ਆਪਣੀ ਮੌਤ ਦਾ ਇੱਕ ਅ, ਡਰਾਮਾ ਰਚਿਆ ਤੇ ਇਸ ਡਰਾਮੇ ਦੇ ਵਿੱਚ ਇੱਕ ਨਿਰਦੋਸ਼ ਤੇ ਇਨੋਸੈਂਟ ਬੰਦੇ ਦਾ ਕੋਲਡ ਬਲੱਡਡ ਮਰਡਰ ਕੀਤਾ। ਇਸ ਮਰਡਰ ਦੇ ਵਿੱਚ ਜਿਹੜੇ ਹੋਰ ਬੰਦੇ ਇਨਵੋਲਵ ਸੀਗੇ, ਉਹ ਸੀਗੇ ਇੱਕ ਇੰਸ਼ੋਰੈਂਸ ਏਜੰਟ ਰਾਕੇਸ਼ ਸ਼ਰਮਾ, ਜਿਨ੍ਹਾਂ ਨੇ ਇਹਨਾਂ ਨੂੰ ਅ, ਇਹ ਆਈਡੀਆ ਦਿੱਤਾ ਸੀਗਾ ਕਿ ਤੁਸੀਂ ਐਕਸੀਡੈਂਟਲ ਇੰਸ਼ੋਰੈਂਸ ਕਰਾ ਲਓ। ਇਹਨਾਂ ਦੀਆਂ ਤਿੰਨ ਅੱਡ ਅੱਡ ਇੰਸ਼ੋਰੈਂਸ ਪਾਲਿਸੀਜ਼ ਕੀਤੀਆਂ ਸੀਗੀਆਂ ਗੁਰਪ੍ਰੀਤ ਸਿੰਘ ਦੀ, ਇੱਕ ਦੋ ਕਰੋੜ ਦੀ ਤੇ ਇੱਕ ਇੱਕ ਕਰੋੜ ਦੀ ਤੇ ਇੱਕ ਹੋਰ ਇੱਕ ਕਰੋੜ ਦੀ, ਤਾਂ ਜੋ ਐਕਸੀਡੈਂਟਲ ਡੈਥ ਦਿਖਾ ਕੇ ਇਹ ਇੰਸ਼ੋਰੈਂਸ ਕਲੇਮ ਕਰ ਸਕਣ। ਇਹਦਾ ਜਿਹੜਾ ਪ੍ਰਾਈਮ ਮੂਵਰ ਹੈ ਇਸ ਕ੍ਰਾਈਮ ਦਾ, ਦੋ ਜੋ ਇਹਦਾ ਸਭ ਤੋਂ ਵੱਡਾ ਅ, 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 ਜਿਹਨੇ ਸਾਰੀ ਇਹ ਪੂਰੀ ਕਨਸਪੀਰੇਸੀ ਰਚੀ ਹੈ, ਉਹ ਸੁਖਵਿੰਦਰ ਸੰਘਾ ਹੈ, ਜੋ ਕਿ ਭਗਨਾਣੇ ਪਿੰਡ ਦਾ ਰਹਿਣ ਵਾਲਾ ਹੈ। ਇਹਨੇ ਅ, ਅ, ਜਿਹੜੇ ਅ, ਇਸ ਇਸ ਕੇਸ ਦੇ ਵਿੱਚ ਹੋਰ ਮਿਲਦੇ ਜੁਲਦੇ ਜਿਹੜੇ ਇਹਨਾਂ ਦੇ ਨਾਲ ਕੋ ਅਕਿਊਜ਼ ਸੀ, ਅ, ਜਿਹ ਤੋਂ ਇਹਨਾਂ ਨੇ ਇੱਕ ਕਿਸੇ ਇੱਕ ਬੰਦੇ ਤੋਂ ਅ, ਜ- ਅ, ਦਵਾਈ ਮੰਗਾਈ, ਜਿਹੜੀ ਦਵਾਈ ਸ਼ਰਾਬ ਦੇ ਵਿੱਚ ਪਿਲਾ ਕੇ ਅ, ਮ੍ਰਿਤਕ ਨੂੰ ਪਿਲਾਈ ਤਾਂ ਜੋ ਉਹ ਬੇਹੋਸ਼ ਰਹੇ ਤੇ ਉਹਨੂੰ ਪਤਾ ਨਾ ਚੱਲੇ। ਉਹਨੂੰ ਬੇਹੋਸ਼ ਕਰਕੇ ਫਿਰ ਉਹਦੇ ਉੱਤੇ ਦੀ ਇਹਨਾਂ ਨੇ ਟਰੱਕ ਲੰਘਾਤਾ। ਦੋ ਵਾਰੀ ਟਰੱਕ ਲੰਘਾਇਆ ਤਾਂ ਜੋ ਜਿਹੜੀ ਇਹ ਡੈੱਡ ਬੋਡੀ ਉਹ ਕੰਪਲੀਟਲੀ ਇਹ ਡਿਸਟਰੋਏ ਕਰ ਦੇਣ। ਉਸ ਤੋਂ ਬਾਅਦ ਇਹਨਾਂ ਦੀ ਜੋ ਅ, ਇਹਨਾਂ ਦੀ ਸਾਜ਼ਿਸ਼ ਸੀ, ਉਹ ਇਸ ਹੱਦ ਤੱਕ ਗਈ ਕਿ ਇਹਨਾਂ ਨੇ ਉਸੇ ਸ਼ਾਮ ਨੂੰ ਇਹਦਾ ਸੰਸਕਾਰ ਕਰ ਦਿੱਤਾ ਤੇ ਕੋਈ ਵੀ ਜਿਹੜਾ ਹੈ ਬਾਡੀ ਦਾ ਕੋਈ ਐਵੀਡੈਂਸ ਨਹੀਂ ਛੱਡਿਆ ਤੇ ਉਹ ਸਾਰਾ ਕੁਝ ਹੀ ਇਹਨਾਂ ਨੇ ਕਰਤਾ, ਖੁਰਦ-ਬੁਰਦ ਕਰਤਾ। ਇਸੇ ਗੱਲ ਕਰਕੇ ਅਸੀਂ ਇਹਦਾ ਦੋ ਸੌ ਇੱਕੀ ਲਾਇਆ ਸੈਕਸ਼ਨ ਦੇ ਵਿੱਚ। ਜੀ।
ਕੌਣ ਕੌਣ ਗ੍ਰਿਫਤਾਰ ਨੇ ਇਹਦੇ ਵਿੱਚ?
ਇੱਕ ਮਿੰਟ ਰੁਕ ਜਾ, ਰੁਕ ਜਾ ਹਾਲੇ।
ਹਾਂਜੀ, ਅੱਛਾ, ਇਹਦੇ ਵਿੱਚ ਅ, ਅ, ਜੋ ਮੈਂ ਤੁਹਾਨੂੰ ਇਸ ਕੇਸ ਦੇ ਬਾਰੇ ਦੱਸ ਰਹੀ ਸੀਗੀ ਕਿ ਅ, ਜੋ ਇਸ ਤਰੀਕੇ ਜੋ ਇਹ ਅ, ਪੂਰੀ ਸਾਜ਼ਿਸ਼ ਹੈ, ਇਹਦਾ ਜਿਹੜਾ ਅ, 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 ਵਜ੍ਹਾ ਜੇ ਆਪਾਂ ਲਾਈਏ, ਮਤਲਬ ਇਹਦੀ ਪੂਰੀ ਅ, ਇਹਨੇ ਹੀਨੀਅਸ ਤੇ ਘਿਨੌਣੇ ਮਰਡਰ ਦੀ, ਉਹ ਸੀਗਾ ਪੈਸਾ।
ਦੱਸ ਚਲੋ ਅੱਗੇ ਅੱਗੇ ਚੱਲੋ।
ਇਹਨਾਂ ਨੇ ਈਜ਼ੀ ਮਨੀ ਜਿਹੜਾ ਹੈਗਾ ਹੈ, ਇਹ ਸੋਚਣ ਦਾ ਇਹਨਾਂ ਨੇ ਅ, ਕਮਾਉਣ ਦਾ ਇਹ ਤਰੀਕਾ ਅਪਣਾਇਆ ਸੀਗਾ। ਇਹਨਾਂ ਨੇ ਦੋ ਹੋਰ ਬੰਦੇ ਵੀ ਆਇਡੈਂਟੀਫਾਈ ਕੀਤੇ ਸੀਗੇ, ਜਿਨ੍ਹਾਂ ਨੂੰ ਇਹਨਾਂ ਨੇ ਬੁਲਾਇਆ, ਦੋਸਤੀ ਕਰਨ ਦੀ ਕੋਸ਼ਿਸ਼ ਕੀਤੀ ਇਸੇ ਮੰਤਵ ਨਾਲ ਕਿ ਇਹਨੂੰ ਟਰੈਪ ਕਰਕੇ, ਦੋਸਤੀ ਕਰਕੇ, ਸ਼ਰਾਬ ਪਿਲਾ ਕੇ, ਇਹਨੂੰ ਬੇਹੋਸ਼ ਕਰਕੇ ਇਹਦਾ ਇਹੋ ਜਿਹਾ ਅਸੀਂ ਐਕਸੀਡੈਂਟ ਕਰ ਦਾਂਗੇ। ਇਸ ਕੇਸ ਦੇ ਵਿੱਚ ਵੀ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਕੋਈ ਬਾਇਓਲੋਜੀਕਲ ਐਵੀਡੈਂਸ ਉਸ ਬੰਦੇ ਦਾ ਨਾ ਛੱਡੇ, ਨਾ ਰਹੇ ਕੁਝ ਵੀ ਮ੍ਰਿਤਕ ਦਾ। ਪਰ ਫਤਿਹਗੜ੍ਹ ਸਾਹਿਬ ਪੁਲਿਸ ਨੇ ਬਹੁਤ ਹੀ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਦੇ ਹੋਏ ਬਾਇਓਲੋਜੀਕਲ ਸੈਂਪਲਸ ਅਸੀਂ ਇਹਦੇ ਅ, ਵੱਖ-ਵੱਖ ਥਾਂ ਤੋਂ ਪੂਰੀ ਚੇਨ ਆਫ ਐਵੀਡੈਂਸ ਨੂੰ ਬਿਲਡ ਕਰਕੇ, ਜਿੱਥੇ ਕਿਸੇ ਵੀ ਸਾਨੂੰ ਬਾਇਓਲੋਜੀਕਲ ਐਵੀਡੈਂਸ ਮਿਲਣ ਦਾ ਸ਼ੱਕ ਸੀ, ਅਸੀਂ ਉਹ ਰਿਕਵਰ ਕਰਾ ਕੇ ਅਸੀਂ ਉਹਦੀ ਜਿਹੜੀ ਹੈ ਡੈਥ ਨੂੰ ਅਸੀਂ ਇਸਟੈਬਲਿਸ਼ ਕੀਤਾ ਹੈ। ਤੇ ਅ, ਮੈਂ ਸਮਝਦੀ ਹਾਂ ਕਿ ਅ, ਸਾਡੇ ਸਾਰਿਆਂ ਦੇ ਲਈ ਇੱਕ ਇਹ ਸਿੱਖ ਵੀ ਹੈ ਕਿ ਜਿਹੜਾ ਬੰਦਾ ਇੱਕ ਸਟ੍ਰੇਂਜਰ ਹੁੰਦਾ, ਜਿਹਦੇ ਨਾਲ ਕਈ ਵਾਰੀ ਅਸੀਂ ਇੰਨੀ ਨਜ਼ਦੀਕੀ ਦੋਸਤੀ ਪਾ ਲੈਂਦੇ ਹਾਂ, ਤੇ ਇਹ ਇਹੋ ਜਿਹਾ ਕੇਸ ਹੈ ਕਿ ਇੰਨੀ ਨਜ਼ਦੀਕੀ ਪਾਉਣ ਤੋਂ ਬਾਅਦ ਤੇ ਇੰਨੇ ਖੂਨੀ ਇਰਾਦੇ ਸੀਗੇ ਉਹਨਾਂ ਦੇ, ਉਹਦੇ ਉਹਦੀ ਵਾਈਫ ਦੇ, ਇਹ ਸੁਖਵਿੰਦਰ ਸੰਘਾ ਦੇ, ਇਹ ਜਿਹੜਾ ਮਾਮਾ ਜੱਸ ਜੱਸਾ ਹੈ, ਰਿੰਕੂ ਨਾਮ ਦਾ ਇੱਕ ਹੋਰ ਬੰਦਾ ਅਰੈਸਟ ਹੋਇਆ ਜਿਹਨੇ ਉਹਦੇ ਕੱਪੜੇ ਚੇਂਜ ਕੀਤੇ। ਖਾਸ ਤੌਰ ਤੇ ਮੈਂ ਦੱਸਣਾ ਚਾਹੂੰਗੀ ਕਿ ਇਹਦੇ ਕੱਪੜੇ ਤੱਕ ਚੇਂਜ ਕੀਤੇ ਗਏ। ਇਹ ਕੱਪੜੇ ਘਰੋਂ ਕੁਝ ਹੋਰ ਪਾ ਕੇ ਗਿਆ ਸੀਗਾ, ਇਹਦੇ ਕੱਪੜੇ ਚੇਂਜ ਕਰਕੇ ਮ੍ਰਿਤਕ ਦੇ ਕੱਪੜੇ ਨੂੰ ਪਾਏ ਗਏ। ਉਹ ਕੱਪੜੇ ਵੀ ਇਹਨਾਂ ਨੇ ਨਾਲ ਡਿਸਟਰੋਏ ਕਰ ਦਿੱਤੇ। ਤਾਂ ਇਹ ਇੱਕ ਬਹੁਤ ਹੀ ਸਨਸਨੀਖੇਜ਼ ਮਰਡਰ ਸੀਗਾ, ਜਿਹਦੇ ਵਿੱਚ ਅ, ਜੋ ਸਿਰਫ ਤੇ ਸਿਰਫ ਪੈਸੇ ਦੇ ਲਾਲਚ ਦੇ ਵਿੱਚ ਕੀਤਾ ਗਿਆ ਸੀਗਾ ਤੇ ਇੱਕ ਇਨੋਸੈਂਟ ਤੇ ਨਿਰਦੋਸ਼ ਬੰਦੇ ਦਾ ਮਰਡਰ ਕੀਤਾ ਗਿਆ। ਤੇ ਇਹ ਕੇਸ ਟਰੇਸ ਕਰਕੇ ਤੇ ਬੰਦਿਆਂ ਨੂੰ ਅਰੈਸਟ ਕਰਕੇ, ਪਹਿਲੀ ਗੱਲ ਤਾਂ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ S P D, D S P P B I, D S P Fatehgarh Sahib, C I A team, Sirhind ਥਾਣਾ, ਫਤਿਹਗੜ੍ਹ ਸਾਹਿਬ ਥਾਣਾ, ਐਸਐਚਓ ਬਡਾਲੀਆ ਸਿੰਘ, ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ ਇੱਕ ਤਾਂ ਜਿਹੜਾ ਅਕਿਊਜ਼ਡ ਆ ਉਹਨੂੰ ਇਹਨੂੰ ਅਸੀਂ ਜਸਟਿਸ ਦਵਾ, ਅ, ਜਿਹੜਾ ਜਿਹੜਾ ਇਹ ਮਰਡਰ ਹੋਇਆ ਹੈ, ਉਸ ਦੇ ਵਿਕਟਿਮਸ ਨੂੰ ਅਸੀਂ ਜਸਟਿਸ ਦਵਾਇਆ, ਤੇ ਨਾਲ ਹੀ ਇਹਦੇ ਵਿੱਚ ਸਾਨੂੰ ਪੂਰੀ ਉਮੀਦ ਹੈ, ਅਸੀਂ ਇਹਦੇ ਸਾਰੇ ਐਂਗਲਸ ਤੇ ਕੰਮ ਕਰ ਰਹੇ ਹਾਂ ਕਿ ਇਹਦੇ ਵਿੱਚ ਹੋਰ ਵੀ ਖੁਲਾਸੇ ਹੋਣ।
ਕੀ ਕੀ ਨਾਮ ਨੇ ਦੋਸ਼ੀਆਂ ਦੇ?
ਮੈਂ ਗੁਰਪ੍ਰੀਤ ਸੁਖਜੀਤ ਨੂੰ ਪਹਿਲਾਂ ਤੋਂ ਹੀ ਜਾਣਦਾ ਸੀਗਾ ਜੀ।
ਤਕਰੀਬਨ ਪੰ- ਅ, ਅ, ਵਾਰਦਾਤ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਤੋਂ ਜਾਣ ਪਛਾਣ ਸ਼ੁਰੂ ਹੋਈ ਸੀ।
ਕੌਣ ਕੌਣ ਗ੍ਰਿਫਤਾਰ ਕੀਤੇ ਗਏ ਨੇ?
ਮੈਡਮ, ਇਸ ਤੋਂ ਪਹਿਲਾਂ ਦੋ ਬੰਦੇ ਹੋਰ ਹੋਰ ਵੀ ਸੀਗੇ ਜਿਹੜੇ ਬੰਦਿਆਂ ਨੂੰ ਜਿਹੜੇ ਇਹਨਾਂ ਦੇ ਹੱਥ 'ਚ ਨਹੀਂ ਆਏ? ਦੋ ਬੰਦੇ ਹੋਰ ਵੀ ਸੀਗੇ ਜੀ ਇਹ ਜਿਨ੍ਹਾਂ ਦਾ ਮਰਡਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।
ਜੀ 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 ਉਹਦਾ ਵੀ ਅਸੀਂ ਵੇਰਵਾ ਦਿੱਤਾ ਹੈ ਜਿਨ੍ਹਾਂ ਇਹਨਾਂ ਨੇ ਮਰਡਰ ਕਰਨ ਦੀ ਕੋਸ਼ਿਸ਼ ਕੀਤਾ ਸੀਗਾ। ਇੱਕ ਦੇ ਟੈਟੂ ਬਣਿਆ ਹੋਇਆ ਸੀ, ਅ, ਇਹਨਾਂ ਨੇ ਡਿਸਕਲੋਜ਼ ਕੀਤਾ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ, ਤਾਂ ਉਹਨੂੰ ਇਹਨਾਂ ਨੇ ਅ,
ਕਿੰਨੇ ਬੰਦੇ ਗ੍ਰਿਫਤਾਰ ਨੇ? ਕੌਣ ਕੌਣ ਗ੍ਰਿਫਤਾਰ ਨੇ ਹੁਣ ਤੱਕ?
ਮੈਂ ਦੱਸ ਚੁੱਕੀ ਹਾਂ ਜੀ, ਛੇ ਬੰਦੇ ਗ੍ਰਿਫਤਾਰ ਨੇ।
ਨਾਮ ਮੈਮ?
ਪ੍ਰੈਸ ਨੋਟ ਦੇ ਵਿੱਚ ਮੈਂ ਲਿਖਿਆ ਹੋਇਆ ਇਹਦੇ 'ਚ ਗੁਰਪ੍ਰੀਤ ਸਿੰਘ, ਉਹਦੀ ਜਿਹੜੀ ਵਾਈਫ ਹੈ ਅ, ਉਹ ਅਰੈਸਟਡ ਹੈ, ਅ, ਨਾਲ ਅ, ਅ, ਖੁਸ਼ਦੀਪ ਕੌਰ ਉਹਦੀ ਵਾਈਫ ਹੈ, ਸੁਖਵਿੰਦਰ ਸਿੰਘ ਸੰਘਾ ਜਿਹੜਾ ਇਹਦਾ ਭਗਤਾਨੇ ਪਿੰਡ ਦਾ ਜਿਹੜਾ ਪ੍ਰਾਈਮ ਅਕਿਊਜ਼ਡ ਹੈ, ਜਸਪਾਲ ਸਿੰਘ ਜੱਸਾ ਹੈ ਜਿਹੜਾ ਟਰੱਕ ਜਿਹਨੇ ਚਲਾਇਆ ਸੀਗਾ, ਦਿਨੇਸ਼ ਕੁਮਾਰ ਰਿੰਕੂ ਐਂਡ ਰਾਜੇਸ਼ ਕੁਮਾਰ ਸ਼ਰਮਾ ਜਿਨ੍ਹਾਂ ਨੇ ਇੰਸ਼ੋਰੈਂਸ ਕਰਾਈ ਹੈ।
ਕੋਈ ਵਹੀਕਲ ਵਗੈਰਾ ਵੀ ਬਰਾਮਦ ਹੋਏ ਨੇ ਹੁਣ ਤੱਕ?
ਜੀ, ਇਹਨਾਂ ਦਾ ਟਰੱਕ ਜਿਹੜਾ ਹੈਗਾ, ਅ, ਅ, ਜਿਹੜੇ ਟਰੱਕ ਤੋਂ ਇਹਨਾਂ ਨੇ ਕੀਤਾ, ਉਹ ਬਾਹਰ ਅਸੀਂ ਬਰਾਮਦ ਕਰਕੇ ਰੱਖਿਆ ਹੋਇਆ। ਨਾਲ ਹੀ ਮੋਟਰਸਾਈਕਲ ਜਿਹੜਾ ਹੈਗਾ ਉਹ ਅਸੀਂ ਕਰਾ ਚੁੱਕੇ ਹਾਂ ਰਿਕਵਰ, ਤੇ ਬਲੀਨੋ ਕਾਰ ਹੈਗੀ ਹੈ ਇੱਕ ਹੋਰ ਜਿਹੜੀ ਵੀ ਵਾਰਦਾਤ ਯੂਜ਼ ਹੋਈ ਸੀ, ਉਹਨੂੰ ਰਿਕਵਰ ਕਰਾ ਚੁੱਕੇ ਹਾਂ।
ਪਾਸਟ ਰਿਕਾਰਡ ਮੈਡਮ ਕਿਸੇ ਦਾ ਵੀ ਨਹੀਂ ਨਾ ਕਿ ਕਿਸੇ ਦਾ ਕ੍ਰਿਮੀਨਲ ਕੋਈ?
ਨਹੀਂ ਜੀ, ਇਹਨਾਂ 'ਚੋਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਤਾਂ ਕੰਮ ਕਰਨ ਵਾਲੇ ਜਿਹੜੇ ਲੋਕ ਸੀਗੇ ਸਾਰੇ, ਬਟ ਪੈਸੇ ਦੇ ਲਾਲਚ ਦੇ ਵਿੱਚ ਇਹਨਾਂ ਨੇ ਇਹ ਜੀ ਕਨਸਪੀਰੇਸੀ ਦਾ।
ਗੁਰਪ੍ਰੀਤ ਸਿੰਘ ਕੀ ਕਰਦਾ ਸੀ ਪਹਿਲਾਂ?
ਗੁਰਪ੍ਰੀਤ ਸਿੰਘ ਦਾ ਹਲਦੀਰਾਮ ਦਾ ਇਹਦਾ ਡੀਲਰਸ਼ਿਪ ਸੀਗੀ, ਇਹਦਾ ਕੰਮ ਫੇਲ ਹੋ ਗਿਆ ਸੀਗਾ, ਇਹਦੇ ਦੇਣਦਾਰੀਆਂ ਬਹੁਤ ਵੱਧ ਗਈਆਂ ਸੀਗੀਆਂ, ਤਾਂ ਉਸ ਉਹ ਵੀ ਇੱਕ ਇਹਦੀ ਮੋਟੀਵੇਸ਼ਨ ਸੀਗੀ।
ਠੀਕ। Thank you, ma'am.
Jeevandeep Kaur ਹੈ, ਮੇਰੇ ਹਸਬੈਂਡ ਦਾ ਨਾਮ ਸੁਰਜੀਤ ਸਿੰਘ ਆ। ਇਹਨਾਂ ਲੋਕਾਂ ਨੇ ਉਹਨੂੰ ਗੁੰਮਰਾਹ ਕਰਕੇ ਕਿਡਨੈਪ ਕਰਕੇ ਉਹਨਾਂ ਦੀ ਹੱਤਿਆ ਕੀਤੀ ਆ, ਆਪਣੇ ਆਪ ਨੂੰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਮੇਰੀ ਡੈਥ ਹੋ ਗਈ। ਗੁਰਪ੍ਰੀਤ ਸਿੰਘ ਕਹਿੰਦਾ ਇਹਨਾਂ ਨੇ ਕਲੇਮ ਲੈਣਾ ਸੀ ਸਾਢੇ ਚਾਰ ਕਰੋੜ ਰੁਪਏ ਦਾ ਤੇ ਮੇਰੇ ਹਸਬੈਂਡ ਨੂੰ ਮਾਰ ਕੇ ਉੱਥੇ ਉਹਨਾਂ ਦੀ ਬਾਡੀ ਦਾ ਸੰਸਕਾਰ ਕੀਤਾ, ਫੁੱਲ ਚੁਗੇ ਆ ਤੇ ਸਾਨੂੰ ਇਹਨਾਂ ਨੇ ਕੁਝ ਵੀ ਨਹੀਂ ਦਿੱਤਾ। ਮੈਂ ਚਾਹੁੰਦੀ ਹਾਂ ਵੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿਵਾਓ। ਫਾਂਸੀ ਦੀ ਸਜ਼ਾ ਇਹਨਾਂ ਨੂੰ ਮਿਲਣੀ ਹੀ ਚਾਹੀਦੀ ਹੈ ਤੇ ਕਦੇ ਜੇਲ੍ਹ ਚੋਂ ਬਾਹਰ ਨਹੀਂ ਆਉਣੇ ਚਾਹੀਦੇ। ਜੇ ਆ ਕੇ ਕਿਸੇ ਹੋਰ ਦਾ ਘਰ ਬਰਬਾਦ ਕਰ ਦੇਣਗੇ।
ਜਿਸ ਤਰ੍ਹਾਂ ਪੁਲਿਸ ਨੇ ਟਰੇਸ ਕੀਤਾ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਵੇਂ?
ਪੁਲਿਸ ਵਾਲਿਆਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਹੱਥ ਜੋੜ ਕੇ, ਜਿਨ੍ਹਾਂ ਨੇ ਮੇਰੀ ਇੱਕ ਛੋਟੀ ਜਿਹੀ ਐਪਲੀਕੇਸ਼ਨ ਦਿੱਤੀ ਹੋਈ ਤੇ ਐਡੀ ਵੱਡੀ ਕਾਰਵਾਈ ਕਰਕੇ ਮੇਰੇ ਪਤੀ ਨੂੰ ਇਨਸਾਫ ਦਿਵਾਇਆ ਜੀ।
ਤੁਹਾਡਾ ਕੀ ਨਾਮ ਹੈ?
ਜੀਵਨਦੀਪ ਕੌਰ।
ਕਿਵੇਂ
ਹਸਬੈਂਡ ਦਾ ਕੀ ਨਾਮ ਸੀ ਜਿਹਨਾਂ ਦੀ ਡੈਥ?
ਸੁਖਜੀਤ ਸਿੰਘ।
ਤੁਹਾਨੂੰ ਕਿਵੇਂ ਸ਼ੱਕ ਹੋਇਆ ਸੀਗਾ ਜੀ?
ਕਿਉਂਕਿ ਉਹ ਇਹਨਾਂ ਦੇ ਨਾਲ ਰਹਿੰਦੇ ਸੀ, ਇਹਨਾਂ ਦੇ ਫੋਨ ਉਹਨਾਂ ਨੂੰ ਜਾਂਦੇ ਸੀ ਤੇ ਉਹ ਇਹਨਾਂ ਨੂੰ ਕਰਦੇ ਸੀ। ਜਿਸ ਦਿਨ ਇਹ ਘਰੋਂ ਗਏ ਆ, ਗੁਰਪ੍ਰੀਤ ਸਿੰਘ ਨੇ ਹੀ ਇਹਨਾਂ ਨੂੰ ਫੋਨ ਕਰਕੇ ਬੁਲਾਇਆ। ਫਿਰ ਮੈਂ ਰਾਤ ਨੂੰ ਸਾਢੇ ਦਸ ਵਜੇ ਜਦ ਫੋਨ ਕੀਤਾ, ਮੇਰੇ ਹਸਬੈਂਡ ਨੇ ਫੋਨ ਚੱਕਿਆ ਨਹੀਂ। ਜਦ ਮੈਂ ਗੁਰਪ੍ਰੀਤ ਨੂੰ ਕੀਤਾ, ਉਹਨਾਂ ਨੇ ਵੀ ਨਹੀਂ ਚੱਕਿਆ। ਦੂਜੇ ਦਿਨ ਮੈਂ ਉਹਨਾਂ ਦੀ ਸਿਸਟਰ ਨੂੰ ਗੁਰਪ੍ਰੀਤ ਦੇ ਘਰੇ ਭੇਜਿਆ, ਜਦ ਸਾਨੂੰ ਪਤਾ ਲੱਗਿਆ ਵੀ ਰੋਡ ਐਕਸੀਡੈਂਟ 'ਚ ਉਹਨਾਂ ਦੀ ਮੌਤ ਹੋ ਗਈ। ਪਰ ਉਹਨਾਂ ਨੇ ਇਹਨਾਂ ਨੂੰ ਪਛਾਣਨ ਤੋਂ ਬਿਲਕੁਲ ਇਨਕਾਰ ਕਰਤਾ। ਫਿਰ ਹੌਲੀ ਹੌਲੀ ਸਾਡਾ ਸ਼ੱਕ ਵੱਧਦਾ ਚਲਿਆ ਗਿਆ। ਫਿਰ ਅਸੀਂ ਐਸਐਸਪੀ ਮੈਡਮ ਕੋਲ ਆਪਣੀ ਦਰਖਾਸਤ ਲੈ ਕੇ ਆਏ ਸੀ। ਉਹਨਾਂ ਨੇ ਸਾਡੀ